पठानकोट रेलवे पुलिस, जो कि लगातार सुरक्षा के पुख्ता इंतजाम करने के लिए समय समय पर सर्च ऑपरेशन चलाती आ रही है। इसी कड़ी के तहत पुलिस की ओर से पठानकोट कैंट रेलवे स्टेशन पर मुस्तैदी दिखाते हुए एक बड़ी कामयाबी हासिल की है, जिसमें पुलिस ने चेकिंग के दौरान एक शख्स को काबू किया है, जिसके पास से दो देसी कट्टे व 6 जिंदा कारतूस बरामद किए गए हैं, जो कि दिल्ली का रहने वाला है। बताया जा रहा है कि रेलवे पुलिस द्वारा मामला दर्ज कर आगे की कार्रवाई शुरू कर दी गई है और जांच की जा रही है कि आखिर ये पहले भी काम कर चुका है या पहली बार इसका काम कर रहा है। इस बारे में जानकारी देते हुए रेलवे के थाना प्रभारी ने बताया कि दौरे दौरान चेकिंग करने पर उन्होंने एक शख्स को आते देखा। जब रोकने की कोशिश की गई तो वो भागने लगा। पुलिस ने भागे हुए लड़के को काबू कर उसके बैग की चेकिंग की गई तो उसमें से दो देसी कट्टे व 6 जिंदा कारतूस बरामद किए गए हैं। उन्होंने कहा कि इसने इस पैसे का लालच देकर एक कोरियर की तरह इस्तेमाल किया गया है। फिलहाल इसमें पूछताछ की जा रही है, आखिर क्या है पूरा मामला। बने रहो हमारे साथ और देखते रहो PUNJAB JK NEWS।
ਇਹ ਅੱਜ ਪਠਾਨਕੋਟ ਛਾਉਣੀ ਵਿਖੇ ਸਾਡੀ ਪੁਲਿਸ ਪਾਰਟੀ ASI Palwinder Singh ਦੀ ਰਹਿਨੁਮਾਈ ਹੇਠ ਜਿਹੜੀ ਚੈਕਿੰਗ ਕਰ ਰਹੀ ਸੀ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ। ਤੇ ਦੌਰਾਨੇ ਚੈਕਿੰਗ ਜਦੋਂ ਇਹ ਮੇਨ ਗੇਟ ਦੇ ਪਾਸ ਚੈਕਿੰਗ ਕਰ ਰਹੇ ਸੀ ਤੇ ਉਦੋਂ ਇਹਨਾਂ ਦੇਖਿਆ ਇੱਕ ਵਿਅਕਤੀ ਅੰਦਰੋਂ ਜਿਹੜੀ ਗੱਡੀ ਆ ਕੇ ਰੁਕੀ ਸੀ, ਉੱਥੋਂ ਸਵਾਰੀਆਂ ਉਤਰੀਆਂ। ਉਸ ਤੋਂ ਬਾਅਦ ਕੁਛ ਟਾਈਮ ਤੋਂ ਸਵਾਰੀਆਂ ਕੁਛ ਅੰਦਰ ਰੁਕ ਜਾਂਦੀਆਂ, ਕੁਛ ਬਾਹਰ ਨਿਕਲ ਜਾਂਦੀਆਂ ਤੇ ਉਹ ਅੰਦਰੋਂ ਜਿਹੜੇ ਲੋਕ ਜਿਹੜੇ ਉਹ ਬਾਹਰ ਨੂੰ ਆ ਰਹੇ ਸੀ ਤੇ ਇੱਕ ਬੰਦਾ ਜਦੋਂ ਇਹਨਾਂ ਨੇ ਚੈਕਿੰਗ ਕਰਦੇ ਤੇ ਆਉਂਦੇ ਇਹਨਾਂ ਨੂੰ ਦੇਖ ਕੇ ਇੱਕਦਮ ਰੁਕ ਕੇ ਤੇ ਪਿੱਛੇ ਨੂੰ ਮੁੜਨ ਲੱਗਾ। ਸ਼ੱਕ ਦੀ ਬਿਨਾਂ ਤੇ ਉਹਨੂੰ ਰੋਕਿਆ ਤੇ ਉਸ ਦਾ ਜਦੋਂ ਇਹਦੇ ਬੈਗ ਦੀ, ਪਿੱਠੂ ਬੈਗ ਸੀ, ਉਹਦੇ ਬੈਗ ਦੀ ਤਲਾਸ਼ੀ ਲਈ ਤੇ ਉਹਦੇ ਵਿੱਚ ਇੱਕ ਪੈਕਟ ਸੀਗਾ ਔਰੇਂਜ ਕਲਰ ਦਾ। ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚੋਂ ਇਹ ਜਿਹੜਾ ਅਸਲਾ, ਦੋ ਕੱਟੇ ਜਿਹੜੇ ਦੇਸੀ ਪਿਸਤੌਲ ਆਏ ਬਰਾਮਦ ਹੋਏ। ਹਾਂਜੀ, ਨਾਲ 6 ਕਾਰਤੂਸ ਨੇ ਜੀ।
ਇਹ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਦੇ, ਕੋਈ ਜਾਣਕਾਰੀ?
ਇਹ ਅਜੇ ਜਿਹੜੀ ਮੁੱਢਲੀ ਸਾਡੀ ਪੁੱਛਗਿੱਛ ਤੋਂ ਇਹ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਆ ਵੀ ਇਹ ਇੱਕ ਐਜ ਏ ਕੋਰੀਅਰ ਇਹਨੇ ਕੰਮ ਕੀਤਾ। ਜਿਸ ਤਰ੍ਹਾਂ ਇਹਨੂੰ ਦਿੱਲੀ ਤੋਂ ਕੋਈ ਬੰਦਾ ਮਿਲਿਆ, ਉਹਨੇ ਇਹਨੂੰ ਦਿੱਤਾ, ਕੁਝ ਪੈਸੇ ਦੇਣੇ ਕੀਤੇ ਸੀਗੇ ਤੇ ਅੱਗੇ ਇਹਨੂੰ ਦੱਸਿਆ ਵੀ ਤੈਨੂੰ ਮੈਂ ਜੰਮੂ ਜਾ ਕੇ ਮਿਲੂੰਗਾ।
ਪਹਿਲੇ ਵੀ ਮੁਕੱਦਮਾ ਦਰਜ ਹੈ ਕੋਈ?
ਇਸ ਤੇ ਅਜੇ ਪਹਿਲਾਂ ਕੋਈ ਮੁਕੱਦਮੇ ਨਹੀਂ ਹੈਗੇ।
ਨਹੀਂ।
ਇਹ ਅਜੇ ਮਤਲਬ ਇੱਕ ਛੋਟਾ ਮੋਟਾ ਉੱਥੇ ਕੰਮ ਕਰਦਾ ਦਿੱਲੀ, ਮਿਸਤਰੀ ਦਾ ਛੋਟਾ ਮੋਟਾ, ਤੇ ਉਹ ਉਹਦਾ ਕਰਕੇ ਲਾਲਚ ਵਿੱਚ ਆ ਗਿਆ, ਪੈਸੇ ਦੇਣੇ ਕੀਤੇ ਤੇ ਉਹਦਾ ਕਰਕੇ ਉਹਨੂੰ ਇਹ ਕਿਹਾ ਵੀ ਆ ਮੇਰਾ ਪੈਕਟ ਗਿਫਟ ਆ ਤੇ ਤੂੰ ਉੱਥੇ ਪਹੁੰਚਾ ਦੇ।
ਸਰ, ਇਹ ਕੋਈ ਪੜ੍ਹਿਆ ਲਿਖਿਆ ਜਾਂ ਕਿੱਦਾਂ ਦਾ?
ਕਿੱਥੋਂ ਦਾ ਰਹਿਣ ਵਾਲਾ ਹੈ? ਦਿੱਲੀ ਦਾ।
ਇਹ ਦਿੱਲੀ ਦਾ, ਇਹਦਾ ਹੈਗਾ ਜੀ ਐਡਰੈਸ ਹੈਗਾ Jamrudpur PS Greater Kailash South East Delhi ਦਾ।
ਤੇ ਕੁਆਲੀਫਿਕੇਸ਼ਨ ਕੀ ਹੈ ਇਹਦੀ? ਕੋਈ ਪੜ੍ਹਿਆ ਲਿਖਿਆ ਜਾਂ
ਅੰਡਰ ਮੈਟ੍ਰਿਕ।
ਅੰਡਰ ਮੈਟ੍ਰਿਕ ਹੈਗਾ ਜੀ। ਇਹ ਛੋਟਾ ਮੋਟਾ ਕੰਮ ਕਰਦਾ ਉੱਥੇ ਮਿਸਤਰੀਆਂ ਦੇ ਨਾਲ, ਜਿੱਦਾਂ ਪੀਓਪੀ ਵਗੈਰਾ ਦਾ ਛੋਟਾ ਮੋਟਾ ਕੰਮ ਕਰਦਾ।
ਕੀ ਪਹਿਚਾਣ ਕੀ ਦੋਸ਼ੀ ਦੀ ਸਰ?
ਦੋਸ਼ੀ ਦਾ ਨਾਂ ਹੈਗਾ ਕ੍ਰਿਸ਼ਨ, ਕ੍ਰਿਸ਼ਨ ਨਿਸ਼ਾਦ ਉਰਫ ਕ੍ਰਿਸ਼ਨਾ, son of late Shiv Pujan, Jamrudpur, Greater Kailash, Delhi.
ਕ੍ਰਿਸ਼ਨਾ।
ਇਹ ਪਹਿਲਾਂ ਵੀ ਇਦਾਂ ਦਾ ਕਰ ਚੁੱਕਿਆ ਜਾਂ ਪਹਿਲੀ ਵਾਰੀ ਹੈ?
ਇਹ ਪਹਿਲਾਂ ਹੀ ਵਾਰੀ ਆਇਆ ਜੀ ਇਸ ਤਰ੍ਹਾਂ। ਇਹਨੇ ਦੱਸਿਆ ਵੀ ਜਿਸ ਤਰ੍ਹਾਂ ਮੈਂ ਪਹਿਲੀ ਵਾਰੀ ਆਇਆ। ਜੇ ਮਤਲਬ ਤਫਤੀਸ਼ ਜਾਰੀ ਆ, ਇਹ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਉਸ ਤੋਂ ਬਾਅਦ ਕੀ ਰਿਵੀਲ ਹੁੰਦਾ ਫਿਰ ਤੁਹਾਨੂੰ ਬਾਅਦ ਦੇ ਵਿੱਚ ਜ਼ਰੂਰ ਜਾਣਕਾਰੀ ਦਿੱਤੀ ਜਾਏਗੀ।
ਕੋਈ ਗਿਰੋਹ ਹੈ ਜਾਂ?
ਨਹੀਂ, ਗਰੋਹ ਨਹੀਂ, ਇਹ ਇਕੱਲਾ ਹੀ ਆ। ਐਜ ਜਿੱਦਾਂ ਗਰੀਬ ਮੁੰਡਿਆਂ ਕੋਲੋਂ ਉਹਨਾਂ ਨੂੰ ਪੈਸੇ ਦਾ ਕੁਛ ਲਾਲਚ ਦੇ ਕੇ ਅੱਗੇ ਕੰਮ ਕਰਾਉਣਾ ਸ਼ੁਰੂ ਕਰ ਦਿੰਦੇ ਆ, ਉਹ ਇਸ ਤਰ੍ਹਾਂ ਦਾ ਮਤਲਬ ਕੇਸ ਆ।
ਸਰ, ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਕੀ ਮਾਮਲਾ
ਇਹਦੀ ਫੈਮਿਲੀ ਬੈਕਗ੍ਰਾਉਂਡ, ਇਹਦਾ ਫਾਦਰ ਤੇ ਮਦਰ ਦੀ ਵੀ ਡੈਥ ਹੋ ਚੁੱਕੀ ਹੈ ਤੇ ਇਹ ਆਪਣੇ ਨਾਨੇ ਦੇ ਕੋਲ ਹੀ ਪੜ੍ਹਿਆ ਵਾ, ਉੱਥੇ ਹੀ ਪੜ੍ਹਿਆ ਤੇ ਉਹਦੇ ਕੋਲ ਹੀ ਰਹਿੰਦਾ।
ਅੱਛਾ ਜੀ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ 25 54 59 ਦਾ ਆਰਮਜ਼ ਐਕਟ ਦਾ ਜੇ ਕੇਸ ਦਰਜ ਕੀਤਾ ਵਾ ਤੇ ਜੇ ਅੱਗੇ ਤੋਂ ਹੋਰ ਵੀ ਇਹ ਤੋਂ ਪੁੱਛਗਿੱਛ ਜਾਰੀ ਆ ਤੇ ਪੁੱਛਗਿੱਛ ਦੇ ਦੌਰਾਨ ਜੇ ਕੋਈ ਹੋਰ ਅੱਗੇ ਮਾਮਲਾ ਸਾਹਮਣੇ ਆਇਆ ਤੇ ਉਹਦੇ ਨਾਲ ਅਸੀਂ ਹੋਰ ਬੰਦਿਆਂ ਨੂੰ ਵੀ ਨਾਮਜ਼ਦ ਕਰਾਂਗੇ।
25 54 ਆਰਮ ਸੈਟ।
ਇਹਨੂੰ ਸਰ ਕੋਰਟ ਪੇਸ਼ ਕਰਤਾ ਜੀ?
ਹਾਂਜੀ।
ਨਹੀਂ, ਕੋਰਟ 'ਚ ਅਸੀਂ ਪੇਸ਼ ਕਰ ਰਹੇ ਹਾਂ।
ਰਿਮਾਂਡ ਵਗੈਰਾ ਲਿਆ?
ਹਾਂਜੀ।
ਉਹ ਸਰ।